ਕੀ ਕਰਾਂ ਹੈਂ? ਘਰੇ ਤਾਂ ਕੁਛ ਵੀ ਨਹੀਂ ਹੈ। ਹੁਣ ਕੀ ਕਰੂੰਗੀ? ਆ ਤੇਲ ਵੀ ਹੈ ਨਹੀਂ ਗਾ। ਹੈਂ? ਰੱਬ ਹੀ ਦੇਊਗਾ ਫਿਰ, ਮੈਂ ਤਾਂ ਰੱਬ ਕੋਲ ਹੀ ਲਊਂਗੀ। ਹੈਂ, ਜੇ ਦੇ ਦੂਗਾ ਤਾਂ ਠੀਕ ਹੈ, ਜੇ ਨਾ ਦੇਊਗਾ ਤਾਂ ਠੀਕ ਹੈ। ਲੈ ਹੁਣ ਇੱਥੇ ਵੀ ਹੈ ਨਹੀਂ ਨਾ, ਹੈ ਨਹੀਂ, ਇਹ 'ਚ ਵੀ ਹੈ ਨਹੀਂ, ਹੈ ਨਹੀਂ। ਹਾਂ, ਕੁਛ ਨਹੀਂ, ਅੱਜ ਤਾਂ ਖਾਲੀ ਪਿਆ। ਰੱਬਾ, ਇਹ ਮਹਾਰਾਜ ਸੱਚੇ ਪਾਤਸ਼ਾਹ, ਤੂੰ ਹੀ ਦੇਵੇਂ ਤਾਂ ਮੈਂ ਖਾਊਂਗੀ, ਨਹੀਂ ਮੈਂ ਤਾਂ ਬੈਠੀ ਹਾਂ, ਮੈਂ ਕਿੱਥੋਂ ਖਾਊਂਗੀ? ਲੈ ਹਾਂ, ਲੈ ਤੇਰੇ ਹੱਥ ਡੋਰ ਹੈ ਮੇਰੀ ਤਾਂ, ਤੇਰੇ ਹੱਥ ਡੋਰ ਸੱਚੇ ਪਾਤਸ਼ਾਹ ਮਾਲਕਾ, ਜੇ ਤੂੰ ਦੇਵੇਂਗਾ ਤਾਂ ਮੈਂ ਖਾਊਂਗੀ, ਨਹੀਂ ਮੈਂ ਬੈਠੀ ਹਾਂ, ਮੇਰਾ ਤਾਂ ਕੋਈ ਵਾਹ ਨਹੀਂ ਨਾ, ਕੁਛ ਨਹੀਂ ਮੇਰਾ ਤਾਂ, ਇੱਥੇ ਮੈਂ ਕੀ ਕਰ ਸਕਦੀ ਹਾਂ? ਤੇ ਲੈ ਲੱਸੀ ਵੀ ਨਹੀਂ ਮਿਲਦੀ, ਲੱਸੀ ਵੀ ਹੈ ਨਹੀਂ, ਆ ਖਾਲੀ ਪਿਆ ਲੈ, ਲੱਸੀ ਵੀ ਹੈ ਨਹੀਂ, ਲੱਸੀ ਪੀ ਲੈਂਦੀ ਛੇਕੜ ਮੈਂ, ਲੱਸੀ ਪੀ ਲੈਂਦੀ ਮੈਂ, ਲੱਸੀ ਵੀ ਨਹੀਂ ਹੈ, ਕੀ ਕਰਾਂ? ਇਹ ਮਾਲਕ ਤੂੰ ਹੀ ਦੇਣਹਾਰ ਹੈ, ਤੂੰ ਹੀ ਦੇ ਮੈਨੂੰ, ਤੂੰ ਹੀ, ਤੈਥੋਂ ਹੀ ਲੈਣਾ, ਤੈਥੋਂ ਹੀ ਖਾਣਾ, ਮੈਂ ਕੀ ਕਰ ਸਕਦੀ ਹਾਂ? ਨਾ ਆਪ ਹੀ ਹੁਣ ਰੱਬ ਦੇਊਗਾ ਤਾਂ ਮੈਂ ਰੋਟੀ ਖਾਊਂਗੀ। ਮੈਂ ਬਾਹਰ ਵੇਖਦੀ ਹਾਂ ਕਿਸੇ ਨੂੰ, ਜੇ ਵੇਖੀ ਨਾ ਰੋਟੀ ਮੈਨੂੰ ਕੋਈ ਦੇਊਗਾ ਤਾਂ ਮੈਂ ਰੱਬ ਕੋਲ ਹੀ ਖਾਣੀ ਹੈ। ਹੇ ਵਾਹਿਗੁਰੂ, ਹੇ ਵਾਹਿਗੁਰੂ, ਹੇ ਵਾਹਿਗੁਰੂ, ਹੇ ਵਾਹਿਗੁਰੂ, ਹੇ ਮਹਾਰਾਜ, ਅੱਜ ਤਾਂ ਵਾਹਿਗੁਰੂ ਸਾਰਾ ਦਿਨ ਰੋਟੀ ਨਹੀਂ ਮਿਲੀ, ਪਤਾ ਨਹੀਂ ਕੀ ਨਸੀਬ ਹੈ। ਜੇ ਤੁਸੀਂ ਰੋਟੀ ਦਿਓਗੇ ਮਹਾਰਾਜ ਫੇਰ ਹੀ ਰੋਟੀ ਖਾਊਂ ਮੈਂ, ਤੇ ਅੱਜ ਤੱਕ ਕਿਤੋਂ ਰੋਟੀ ਨਹੀਂ ਮਿਲੀ ਤੇ ਕਿਤੋਂ ਨਹੀਂ ਮੈਂ ਖਾਧੀ, ਤੇ ਉਡੀਕੀ ਜਾ।
ਪੁੱਤ, ਕਿੱਥੇ ਜਾਣਾ?
Rabb Naal Roti ਖਾਣ ਚੱਲਿਆ।
ਤੋੜ।
ਮਾਤਾ, ਰੋਟੀ ਖਾਣੀ ਹੈ?
ਹਾਂ ਬੇਟੇ, ਅੱਜ ਤਾਂ ਮੈਨੂੰ ਕਿਤੋਂ ਨਹੀਂ ਮਿਲੀ, ਮੈਂ ਤਾਂ ਭੁੱਖੀ ਬੈਠੀ ਹਾਂ।
ਲੋ, ਖਾ ਲੋ।
ਆਏ ਹਾਏ।
ਬੇਬੇ, ਮੈਂ ਘਰੇ ਜਾਣਾ, ਟਾਈਮ ਬਾਹਲਾ ਹੋ ਗਿਆ।
ਰੱਬਾ, ਮੈਨੂੰ ਆ ਬੱਚੇ ਵਿੱਚ ਦੀ ਰੋਟੀ ਖਵਾ ਗਿਆ ਤੇ ਆਪਣਾ ਮੈਨੂੰ ਸ਼ਾਂਤੀ ਆ ਗਈ ਤੇ ਮੈਨੂੰ ਤੜਕੇ ਦੀ ਰੋਟੀ ਨਹੀਂ ਮਿਲੀ ਸੀ ਅੱਜ। ਬੱਚਾ ਉਹ ਤਾਂ ਗਿਆ, ਬੱਚਾ ਤਾਂ ਮੈਂ ਵੀ ਜਾਣੀ ਘਰੇ ਆਪਦੇ ਜਾਵਾਂ, ਕਵੇਲਾ ਹੋ।
ਆ ਗਿਆ ਪੁੱਤ ਰੋਟੀ ਖਾ ਕੇ?
ਹਾਂ ਮਾਂ, ਮੈਂ Rabb Naal Roti ਤਾਂ ਖਾ ਆਇਆ, ਪਰ ਰੱਬ ਨਾ ਹਜੇ ਵੀ ਬੱਚਿਆਂ ਨੂੰ ਬਹੁਤ ਪਿਆਰ ਕਰਦਾ। ਰੱਬ ਨੇ ਮੈਨੂੰ ਚੁੰਮਿਆ, ਮੇਰੇ ਨਾਲ ਜੱਫੀ ਪਾਈ ਮੈਨੂੰ, ਪਰ ਰੱਬ ਨਾ ਬੁੜਾ ਜਿਹਾ ਹੋ ਗਿਆ।
ਬੇਬੇ, ਕਿੱਥੋਂ ਆਈ ਆ?
ਮੈਂ ਤਾਂ ਪੁੱਤ ਅੱਜ ਰੱਬ ਨੂੰ ਮਿਲ ਕੇ ਆਈ ਹਾਂ। ਮੈਂ ਤਾਂ ਪੁੱਤ ਅੱਜ ਰੱਬ ਨੂੰ ਮਿਲ ਕੇ ਆਈ ਹਾਂ, ਪਰ ਰੱਬ ਨਿੱਕਾ ਜਿਹਾ ਰੱਬ ਦੇ ਬੱਚੇ ਦੇ ਰੂਪ 'ਚ ਹੀ ਮਿਲਿਆ ਮੈਨੂੰ ਅੱਜ। ਹਾਂ, ਉਹ ਰੋਟੀ ਉਹ ਖਵਾ ਕੇ ਗਿਆ ਅੱਜ। ਰੱਬ ਕੋਲ ਰੋਟੀ ਖਾ ਕੇ ਆਈ ਹਾਂ। ਮੈਂ ਤਾਂ ਸਾਰੇ ਦਿਨ ਦੀ ਭੁੱਖੀ ਫਿਰਦੀ ਸੀ। ਜਮਾਂ ਬੱਚਿਆਂ ਦੇ ਰੂਪ 'ਚ ਮੈਂ ਬਹੁਤ ਪਿਆਰ ਕਰਿਆ ਉਹਨੇ, ਰੱਬ ਨੇ ਵੀ ਮੇਰੇ ਨਾਲ ਬਹੁਤ ਪਿਆਰ ਕਰਿਆ, ਜੱਫੀ ਪਾਈ, ਉਹਦਾ ਮੱਥਾ ਚੁੰਮਿਆ ਮੈਂ ਤੇ ਮੈਨੂੰ ਬਹੁਤ ਜ਼ਿਆਦਾ ਬਹੁਤ ਸ਼ਾਂਤੀ ਆਈ, ਮੇਰੇ ਦਿਲ ਨੂੰ ਬੜੀ ਸਕੂਨ ਮਿਲਿਆ।